ਗਾਇਕ ਦੇ ਘਰ ਦੇ ਉੱਤੇ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆ ਰਹੀ ਹੈ। ਪੂਰੇ ਦਾ ਪੂਰਾ ਸ਼ਹਿਰ ਕੰਬ ਜਾਂਦਾ ਹੈ ਜਦੋਂ ਇਸ ਪੰਜਾਬੀ ਗਾਇਕ ਦੇ ਘਰ ਦੇ ਉੱਤੇ ਕੁਝ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਦੱਸਦੇ ਕਿ ਜਲੰਧਰ ਤੋਂ ਖਬਰ ਸਾਹਮਣੇ ਆ ਰਹੀ ਹੈ, ਬੂਟਾ ਮੰਡੀ ਸਥਿਤ ਇਸ ਪੰਜਾਬੀ ਗਾਇਕ ਦੇ ਘਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨਾਂ ਤੋਂ ਇਸ ਗਾਇਕ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲ ਰਹੀਆਂ ਸੀ। ਵਲੈਤ ਤੋਂ ਫੋਨ ਆ ਰਹੇ ਸੀ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਤੇ ਬਦਮਾਸ਼ਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਲਈ ਕੰਮ ਕੀਤਾ ਜਾਵੇ, ਕੰਮ ਕਰਨ ਲਈ ਦਬਾਅ ਬਣਾਇਆ ਜਾ ਰਿਹਾ ਸੀ। ਜਦੋਂ ਇਹ ਗਾਇਕ ਘਰ ਪਹੁੰਚਦਾ ਹੈ ਤੇ ਘਰ ਦੇ ਬਾਹਰ ਗੋਲੀਆਂ ਦੇ ਨਿਸ਼ਾਨ ਸੀ। ਜਦੋਂ ਉਹਨਾਂ ਦੇ ਘਰ ਤੇ ਗੋਲੇ ਗੋਲੀਬਾਰੀ ਹੁੰਦੀ ਹੈ ਤਾਂ ਉਹ ਚੰਡੀਗੜ੍ਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਗਿਆ ਸੀ। ਜਦੋਂ ਵਾਪਸ ਆਇਆ ਤਾਂ ਉਸਨੇ ਘਰ ਦੇ ਦਰਵਾਜ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੇ। ਮੌਕੇ ਤੇ ਪੁਲਿਸ ਨੂੰ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ। ਦੱਸ ਦਈਏ ਕਿ ਤੁਰੰਤ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਪੰਜਾਬੀ ਗਾਇਕ ਸਾਹਿਲ ਸ਼ਾਹ ਦੇ ਘਰ ਦੇ ਉੱਤੇ ਗੋਲੀਆਂ ਚੱਲ- ਚੱਲੀਆਂ ਨੇ, ਜਿਸ ਦੇ ਨਾਲ ਪੂਰੇ ਦਾ ਪੂਰਾ ਇਲਾਕਾ ਇਸ ਵਕਤ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ ਤੇ ਪੁਲਿਸ ਨੇ ਵੀ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੰਜਾਬੀ ਗਾਇਕ ਗੀਤ ਲਿਖਦਾ ਹੈ ਤੇ ਕੁਝ ਲੋਕ ਉਸ ਨੂੰ ਗੀਤ ਲਿਖਣ ਦੇ ਲਈ ਲਗਾਤਾਰ ਬੁਲਾ ਰਹੇ ਸਨ। ਉਸ ਨੂੰ ਕਾਲ ਕਰਨ ਵਾਲਿਆਂ ਨੂੰ ਜਿਹੜਾ ਹੈ ਨਜ਼ਰ ਅੰਦਾਜ਼ ਵੀ ਕੀਤਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬਦਮਾਸ਼ ਉਸਦੇ ਘਰ ਦੇ ਉੱਤੇ ਹੀ ਗੋਲੀਆਂ ਚਲਾ ਦੇਣਗੇ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ, ਸਾਰਾ ਮਾਮਲਾ ਬਿਆਨ ਕਰਦੇ ਆ। ਇਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਆ।
ਸਾਹਿਲ ਨਾਮ ਦੇ ਇਨ- ਅਹ ਮੁੰਡੇ ਨੇ ਦਿੱਤੀ ਇਨਫੋਰਮੇਸ਼ਨ ਵੀ ਇੱਥੇ ਕੋਈ ਸਾਡੇ ਘਰ 'ਤੇ ਫਾਇਰਿੰਗ ਹੋਈ ਆ, ਲੇਕਿਨ ਫਾਇਰਿੰਗ ਅੱਜ ਨਹੀਂ ਹੋਈ, ਫਾਇਰਿੰਗ ਕੱਲ੍ਹ ਦੀ ਹੋਈ ਆ।
ਹਾਂ ਹਾਂ ਅੱਛਾ,
ਜਦੋਂ ਇਨਫੋਰਮੇਸ਼ਨ ਮੌਕੇ 'ਤੇ ਪਹੁੰਚੇ ਆ, ਬਿਆਨ ਉਹਦੇ ਲਿਖੇ ਜਾ ਰਹੇ ਆ, ਜੋ ਬਣਦੀ ਕਾਰਵਾਈ ਕਰ ਰਹੇ ਆ।
ਤੇ ਪਤਾ ਲੱਗਾ ਕੋਈ ਫਾਇਰਿੰਗ ਕਰਨ ਵਾਲਾ ਕੌਣ ਸੀ, ਕਿਤੋਂ ਥ੍ਰੈਟ ਕਾਲ ਵਗੈਰਾ?
ਅਜੇ ਉਹ ਪੁ- ਅਜੇ ਉਹ ਪੁੱਛਗਿੱਛ ਕਰ ਰਹੇ ਆ ਉਹਦੇ ਕੋਲੋਂ, ਜਦੋਂ ਵੀ ਪਤਾ ਲੱਗੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੁਛ ਸਾਹਮਣੇ ਕੋਈ ਫੁਟੇਜ?
ਫਾਇਰਿੰਗ ਇੱਕ ਦੋ ਕੁ ਦੱਸਦੇ ਆ, ਇੱਕੋ ਖੋਲਿਆ ਜੀ।
ਕਿੰਨੇ ਖੋਲ ਕਿੰਨੇ ਮਿਲੇ ਹੈਗੇ? ਅੱਛਾ, ਤੇ
ਹਾਂਜੀ,
ਸਰ, ਇਹ ਪਤਾ ਲੱਗਾ ਇਹ ਸਿੰਗਰ ਦਾ ਘਰ ਆ ਕੋਈ?
ਨਹੀਂ, ਇਹ- ਇਹਦੇ ਬਾਰੇ ਅਜੇ ਕੁਛ ਨਹੀਂ, ਅਜੇ ਪਤਾ ਕਰ ਰਹੇ ਆ।
ਜਦੋਂ ਫਾਇਰ ਹੋਏ ਤੇ ਘਰ ਵਾਲੇ ਕਿੱਥੇ ਸੀਗੇ?
ਘਰ ਵਾਲੇ ਘਰੇ ਸੀਗੇ ਦੱਸਦੇ, ਉਹਦੇ ਮੁੰਡਾ ਆਪ ਜਿਹੜਾ ਸਾਹਿਲ ਬਾਹਰ ਸੀਗਾ, ਘਰ ਦੇ ਉਹਦੇ ਮਾਤਾ ਪਿਤਾ ਘਰੇ ਸੀਗੇ।
ਅੱਛਾ,
ਸਰ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਮਿਲੀ ਕੋਈ ਸਰ?
ਸੀਸੀਟੀਵੀ ਕੈਮਰੇ ਇੱਥੇ ਨੇੜੇ ਹੈ ਨਹੀਂ, ਫੇਰ ਵੀ ਅਸੀਂ ਜਿਹੜਾ ਕੋਈ ਆਸੇ ਪਾਸੇ ਲੱਗੀ ਆ ਉਹਨੂੰ ਖੰਗਾਲਣ ਰਹੇ ਆ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ ਹੈ?
ਬਿਆਨ ਲਿਖੇ ਆ, ਬਿਆਨ ਮੁਤਾਬਕ ਦੇਖਦੇ ਆ ਕਿ ਕੀ ਫਰਦਰ ਆਉਂਦੀ ਗੱਲ ਸਾਹਮਣੇ।
ਅਹ ਕਿਹਦੇ ਬਿਆਨਾਂ ਦੇ ਪਰਚਾ ਦਰਜ ਕਰ ਰਹੇ ਆ? ਬਿਆਨਾਂ 'ਚ ਕੀ ਲਿਖਾਇਆ ਗਿਆ?
ਇਹ ਮੈਂ ਅਜੇ ਨਹੀਂ ਦੱਸਾਂਗਾ, ਮੈਨੂੰ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਮੈਂ ਦੱਸਾਂਗਾ। ਸਾਹਿਲ
ਗਾਇਕ ਦੇ ਘਰ ਦੇ ਉੱਤੇ ਗੋਲੀਆਂ ਚਲਾਉਣ ਦੀ ਖਬਰ ਸਾਹਮਣੇ ਆ ਰਹੀ ਹੈ। ਪੂਰੇ ਦਾ ਪੂਰਾ ਸ਼ਹਿਰ ਕੰਬ ਜਾਂਦਾ ਹੈ ਜਦੋਂ ਇਸ ਪੰਜਾਬੀ ਗਾਇਕ ਦੇ ਘਰ ਦੇ ਉੱਤੇ ਕੁਝ ਬਦਮਾਸ਼ਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ। ਦੱਸਦੇ ਕਿ ਜਲੰਧਰ ਤੋਂ ਖਬਰ ਸਾਹਮਣੇ ਆ ਰਹੀ ਹੈ, ਬੂਟਾ ਮੰਡੀ ਸਥਿਤ ਇਸ ਪੰਜਾਬੀ ਗਾਇਕ ਦੇ ਘਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਦੱਸਿਆ ਜਾ ਰਿਹਾ ਕਿ ਕੁਝ ਦਿਨਾਂ ਤੋਂ ਇਸ ਗਾਇਕ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲ ਰਹੀਆਂ ਸੀ। ਵਲੈਤ ਤੋਂ ਫੋਨ ਆ ਰਹੇ ਸੀ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਤੇ ਬਦਮਾਸ਼ਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਦੇ ਲਈ ਕੰਮ ਕੀਤਾ ਜਾਵੇ, ਕੰਮ ਕਰਨ ਲਈ ਦਬਾਅ ਬਣਾਇਆ ਜਾ ਰਿਹਾ ਸੀ। ਜਦੋਂ ਇਹ ਗਾਇਕ ਘਰ ਪਹੁੰਚਦਾ ਹੈ ਤੇ ਘਰ ਦੇ ਬਾਹਰ ਗੋਲੀਆਂ ਦੇ ਨਿਸ਼ਾਨ ਸੀ। ਜਦੋਂ ਉਹਨਾਂ ਦੇ ਘਰ ਤੇ ਗੋਲੇ ਗੋਲੀਬਾਰੀ ਹੁੰਦੀ ਹੈ ਤਾਂ ਉਹ ਚੰਡੀਗੜ੍ਹ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਗਿਆ ਸੀ। ਜਦੋਂ ਵਾਪਸ ਆਇਆ ਤਾਂ ਉਸਨੇ ਘਰ ਦੇ ਦਰਵਾਜ਼ੇ ਤੇ ਗੋਲੀਆਂ ਦੇ ਨਿਸ਼ਾਨ ਦੇਖੇ। ਮੌਕੇ ਤੇ ਪੁਲਿਸ ਨੂੰ ਗੋਲੀਆਂ ਦੇ ਖੋਲ ਵੀ ਬਰਾਮਦ ਹੋਏ ਨੇ। ਦੱਸ ਦਈਏ ਕਿ ਤੁਰੰਤ ਪਰਿਵਾਰਕ ਮੈਂਬਰਾਂ ਨੇ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ। ਪੰਜਾਬੀ ਗਾਇਕ ਸਾਹਿਲ ਸ਼ਾਹ ਦੇ ਘਰ ਦੇ ਉੱਤੇ ਗੋਲੀਆਂ ਚੱਲ- ਚੱਲੀਆਂ ਨੇ, ਜਿਸ ਦੇ ਨਾਲ ਪੂਰੇ ਦਾ ਪੂਰਾ ਇਲਾਕਾ ਇਸ ਵਕਤ ਦਹਿਸ਼ਤ ਦੇ ਮਾਹੌਲ ਦੇ ਵਿੱਚ ਹੈ ਤੇ ਪੁਲਿਸ ਨੇ ਵੀ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਪੰਜਾਬੀ ਗਾਇਕ ਗੀਤ ਲਿਖਦਾ ਹੈ ਤੇ ਕੁਝ ਲੋਕ ਉਸ ਨੂੰ ਗੀਤ ਲਿਖਣ ਦੇ ਲਈ ਲਗਾਤਾਰ ਬੁਲਾ ਰਹੇ ਸਨ। ਉਸ ਨੂੰ ਕਾਲ ਕਰਨ ਵਾਲਿਆਂ ਨੂੰ ਜਿਹੜਾ ਹੈ ਨਜ਼ਰ ਅੰਦਾਜ਼ ਵੀ ਕੀਤਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਬਦਮਾਸ਼ ਉਸਦੇ ਘਰ ਦੇ ਉੱਤੇ ਹੀ ਗੋਲੀਆਂ ਚਲਾ ਦੇਣਗੇ। ਹਾਲਾਂਕਿ ਪੁਲਿਸ ਇਸ ਮਾਮਲੇ ਨੂੰ ਲੈ ਕੇ ਗੰਭੀਰ ਨਜ਼ਰ ਆ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ, ਸਾਰਾ ਮਾਮਲਾ ਬਿਆਨ ਕਰਦੇ ਆ, ਇਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਆ।
ਸਾਹਿਲ ਨਾਮ ਦੇ ਇਨ- ਅਹ ਮੁੰਡੇ ਨੇ ਦਿੱਤੀ ਇਨਫੋਰਮੇਸ਼ਨ ਵੀ ਇੱਥੇ ਕੋਈ ਸਾਡੇ ਘਰ ਤੇ ਫਾਇਰਿੰਗ ਹੋਈ ਆ, ਲੇਕਿਨ ਫਾਇਰਿੰਗ ਅੱਜ ਨਹੀਂ ਹੋਈ, ਫਾਇਰਿੰਗ ਕੱਲ੍ਹ ਦੀ ਹੋਈ ਆ।
ਹਾਂ ਹਾਂ ਅੱਛਾ।
ਜਦੋਂ ਇਨਫੋਰਮੇਸ਼ਨ ਮੌਕੇ ਤੇ ਪਹੁੰਚੇ ਆ, ਬਿਆਨ ਉਹਦੇ ਲਿਖੇ ਜਾ ਰਹੇ ਆ, ਜੋ ਬਣਦੀ ਕਾਰਵਾਈ ਕਰ ਰਹੇ ਆ।
ਤੇ ਪਤਾ ਲੱਗਾ ਕੋਈ ਫਾਇਰਿੰਗ ਕਰਨ ਵਾਲਾ ਕੌਣ ਸੀ, ਕਿੱਥੋਂ ਥ੍ਰੈਟ ਕਾਲਸ ਵਗੈਰਾ?
ਅਜੇ ਉਹ ਪੁ- ਅਜੇ ਉਹ ਪੁੱਛਗਿੱਛ ਕਰ ਰਹੇ ਆ ਉਹਦੇ ਕੋਲੋਂ, ਜਦੋਂ ਵੀ ਪਤਾ ਲੱਗੇ ਤੁਹਾਨੂੰ ਦੱਸ ਦਿਆਂਗੇ।
ਕੋਈ ਸੀਸੀਟੀਵੀ ਕੁਝ ਸਾਹਮਣੇ ਕੋਈ ਫੁਟੇਜ?
ਫਾਇਰਿੰਗ ਇੱਕ ਦੋ ਕੁ ਦੱਸਦੇ ਆ, ਇੱਕੋ ਖੋਲਿਆ ਜੀ।
ਕਿੰਨੇ ਖੋਲ ਕਿੰਨੇ ਮਿਲੇ ਹੈਗੇ? ਅੱਛਾ।
ਹਾਂਜੀ।
ਸਰ, ਇਹ ਪਤਾ ਲੱਗਾ ਇਹ ਸਿੰਗਰ ਦਾ ਘਰ ਆ ਕੋਈ?
ਨਹੀਂ, ਇਹ- ਇਹਦੇ ਬਾਰੇ ਅਜੇ ਕੁਛ ਨਹੀਂ, ਅਜੇ ਪਤਾ ਕਰ ਰਹੇ ਆ।
ਜਦੋਂ ਫਾਇਰ ਹੋਏ ਤੇ ਘਰ ਵਾਲੇ ਕਿੱਥੇ ਸੀਗੇ?
ਘਰ ਵਾਲੇ ਘਰੇ ਸੀਗੇ ਦੱਸਦੇ, ਉਹਦੇ ਮੁੰਡਾ ਆਪ ਜਿਹੜਾ ਸਾਹਿਲ ਬਾਹਰ ਸੀਗਾ, ਘਰ ਦੇ ਉਹਦੇ ਮਾਤਾ ਪਿਤਾ ਘਰੇ ਸੀਗੇ।
ਅੱਛਾ।
ਸਰ, ਕੋਈ ਸੀਸੀਟੀਵੀ ਕੈਮਰੇ ਰਿਕਾਰਡਿੰਗ ਮਿਲੀ ਕੋਈ ਸਰ?
ਸੀਸੀਟੀਵੀ ਕੈਮਰੇ ਇੱਥੇ ਨੇੜੇ ਹੈ ਨਹੀਂ, ਫੇਰ ਵੀ ਅਸੀਂ ਜਿਹੜਾ ਕੋਈ ਆਸੇ-ਪਾਸੇ ਲੱਗੀ ਆ ਉਹਨੂੰ ਖੰਗਾਲਣ ਰਹੇ ਆ।
ਹੁਣ ਤੱਕ ਦੀ ਇਨਵੈਸਟੀਗੇਸ਼ਨ ਕੀ ਸਾਹਮਣੇ ਆਇਆ ਹੈ?
ਬਿਆਨ ਲਿਖੇ ਆ, ਬਿਆਨ ਮੁਤਾਬਕ ਦੇਖਦੇ ਆ ਕਿ ਕੀ ਫਰਦਰ ਆਉਂਦੀ ਗੱਲ ਸਾਹਮਣੇ।
ਅਹ ਕਿਹਦੇ ਬਿਆਨਾਂ ਦੇ ਪਰਚਾ ਦਰਜ ਕਰ ਰਹੇ ਆ? ਬਿਆਨਾਂ 'ਚ ਕੀ ਲਿਖਾਇਆ ਗਿਆ?
ਇਹ ਮੈਂ ਅਜੇ ਨਹੀਂ ਦੱਸਾਂਗਾ, ਮੈਨੂੰ ਪੂਰਾ ਵੈਰੀਫਾਈ ਕਰਨ ਤੋਂ ਬਾਅਦ ਮੈਂ ਦੱਸਾਂਗਾ। ਸਾਹਿਲ।